ਤੇ ਇਹ ਤੁਸੀਂ ਮੈਨੂੰ ਮੈਨੂੰ ਦੇ ਦਿਓ। ਇਹ ਕਿੰਨੇ ਦੀ ਹੈ? ਦੋ ਸੌ ਦੀ ਸਾਰੀ ਹੈ?
ਹਾਂਜੀ ਹਾਂਜੀ।
ਹੈ ਅੱਜ ਹੁਣ ਤੁਸੀਂ ਘਰ ਚੱਲ ਜਾਓ।
ਚਲੋ ਠੀਕ ਹੈ ਜੀ।
ਠੀਕ ਹੈ, ਮੈਂ ਤੁਹਾਨੂੰ ਦੋ ਸੌ ਦੇਣਾ ਇਹਦਾ। ਆ ਲਓ, ਆ ਤੁਹਾਡੀ ਮਾਇਆ ਹੈ।
ਥੋੜੇ ਥੋੜੇ ਦੋ, ਥੋੜੇ ਦੋ।
ਥੋੜੇ ਦਈਏ, ਥੋੜੇ ਆ, ਥੋੜੇ ਪਿਆਰਿਓ, ਰੋਣਾ ਥੋੜੇ ਆ, ਕੋਈ ਨਹੀਂ ਹੈ, ਥੋੜੇ ਆ, ਰੁਕੋ, ਥੋੜੇ ਆ, ਕੋਈ ਗੱਲ ਨਹੀਂ।
ਹਮ, ਨਹੀਂ ਨਹੀਂ ਵੀਰੇ, ਏਦਾਂ ਨਾ ਕਰੋ। ਨਹੀਂ ਵੀਰੇ, ਨਹੀਂ ਵੀਰੇ, ਏਦਾਂ
ਇਹ ਤੁਹਾਡੀ ਕਿਰਤ ਆ, ਕੋਈ ਗੱਲ ਨਹੀਂ।
ਨਹੀਂ ਵੀਰੇ।
ਅੱਖਾਂ 'ਚ ਪਾਣੀ ਕਿਉਂ ਆ ਗਿਆ ਆਪਣੇ ਦੱਸੋ?
ਆ ਤੁਸੀਂ।
ਅੱਖਾਂ 'ਚ ਪਾਣੀ ਕਿਉਂ ਆ ਗਿਆ? ਕਿਸੇ ਨੇ ਕਿਸੇ ਨੇ ਕਦੀ ਪਿਆ ਨਹੀਂ ਕੀਤਾ ਇੰਨਾ ਹੈ? ਕੋਈ ਨਹੀਂ ਮੇਰਾ ਭਰਾ ਹੈ, ਕੋਈ ਨਹੀਂ।
ਨਹੀਂ ਵੀਰੇ।
ਇਹ ਤੁਸੀਂ ਲੈ ਜਾਓ ਤੇ ਕੱਲ ਤੁਸੀਂ ਨਹੀਂ ਰੋਣਾ ਨਹੀਂ, ਰੋਣਾ ਨਹੀਂ ਪਿਆਰੇ, ਰੋਣਾ ਨਹੀਂ, ਠੀਕ ਹੈ, ਰੋਣਾ ਨਹੀਂ। ਗੁਰੂ ਸਾਹਿਬ ਕਰਨ ਵਾਲੇ ਬੈਠੇ ਆ। ਕੱਲ ਤੁਸੀਂ ਬਜ਼ੁਰਗੋ ਆ ਜਾਓ, ਠੀਕ ਹੈ। ਕੱਲ ਆਪਾਂ ਤੁਹਾਨੂੰ ਰੇਹੜੀ ਲੈ ਕੇ ਦਿੰਦੇ ਆ, ਫਿਰ ਤੁਸੀਂ ਬੇਲਪੂਰੀ ਵੇਚ ਕੇ ਤੇ ਤੁਸੀਂ ਆਪਣੀ ਕਿਰਤ ਕਮਾਈ ਕਰਨੀ ਆ, ਠੀਕ ਹੈ।
ਠੀਕ।
ਹੋਰ ਠੀਕ ਹੋ?
ਬਹੁਤ ਵਧੀਆ।
ਚੜ੍ਹਦੀ ਕਲਾ?
ਹਾਂਜੀ।
ਚਲੋ ਵਧੀਆ। ਦੇਖ ਲਈ ਰੇਹੜੀ?
ਹਾਂਜੀ।
ਧਿਆਨ ਨਾਲ, ਧਿਆਨ ਨਾਲ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
ਪੈਣਾ ਹੀ ਆ।
ਨਹੀਂ ਹੁਣ ਹੋ ਜਾਊਗਾ ਇੱਥੇ ਕੰਮ ਆਪਣਾ ਬੇਲਪੂਰੀ ਦਾ ਹੈ?
ਹਾਂਜੀ ਹਾਂਜੀ ਹਾਂਜੀ। ਇੱਥੇ ਇਹ ਆ ਵੀ ਜਿੱਦਾਂ ਮਰਜ਼ੀ ਆਪਾਂ ਥੋੜਾ ਪਤਾ ਰੱਖ ਕੇ ਇੱਥੇ ਰੇੜ ਕੇ ਖੜ ਸਕਦੇ।
ਹਾਂ, ਹੁਣ ਤੁਹਾਡੀ ਕਮਾਈ ਕਮਾਈ ਹੋ ਜਾਊਗੀ ਨਾ?
ਹਾਂਜੀ ਹਾਂਜੀ।
ਹੁਣ ਤਾਂ ਨਹੀਂ ਮਨ ਚ ਹੈਗਾ ਕਿ ਹਾਂ ਵੀ ਮਹਾਰਾਜ ਨੇ ਨਹੀਂ ਦਿੱਤੀ ਹੈਗੀ?
ਨਹੀਂ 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 ਵੀਰ ਜੀ।
ਸੋਹਣਾ ਹੋ ਜਾਊਗਾ ਹੁਣ, ਹਨਾ?
ਬਹੁਤ ਵਧੀਆ।
ਚਲੋ ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ। ਹੋ ਜਾਊਗਾ ਸਾਰਾ, ਹਨਾ?
ਹਾਂਜੀ ਹਾਂਜੀ ਹਾਂਜੀ
ਸੋਹਣਾ ਹੋ ਜਾਊਗਾ ਹੁਣ। ਹੁਣ ਚਾਰ ਪੈਸੇ ਬਣਦੇ ਹੋਣਗੇ, ਹਨਾ?
ਹਾਂਜੀ
ਧੰਨ ਗੁਰੂ ਰਾਮਦਾਸ ਜੀ। ਤੇ ਬੇਲਪੂਰੀ ਦਾ ਸਮਾਨ, ਬੇਲਪੂਰੀ ਦਾ ਸਮਾਨ
ਹਾਂਜੀ। ਉਹ ਉੱਥੇ ਲੈ ਲਾਂਗੇ ਹੁਣ।
ਅੱਛਾ ਉੱਥੋਂ ਕਿ ਲੈ ਲਓਗੇ?
ਹਾਂਜੀ।
ਚਲੋ ਵਧੀਆ, ਚਲੋ ਬਹੁਤ ਸੋਹਣਾ ਹੋ ਗਿਆ। ਚਲੋ ਆਜੋ ਪੈਸੇ ਦੇ ਦਈਏ ਭਾਜੀ ਉਹਨਾਂ ਨੂੰ ਰੇਹੜੀ ਦੇ, ਠੀਕ ਆ? ਪਰ ਇਹ ਹੈ ਕਿ ਕੰਮ ਕਰਿਓ ਹੁਣ ਤੁਸੀਂ, ਠੀਕ ਹੈ?
ਬਿਲਕੁਲ ਜੀ। ਦੇਖੋ ਵੀਰ ਜੀ, ਆਪਾਂ ਜੇ ਹੈਲਪ ਲਈ ਹੈ ਤੇ ਆਪਾਂ ਕੰਮ ਕਰਨ ਵਾਸਤੇ ਲਈ ਆ।
ਕੰਮ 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 ਕਰਨਾ ਆਪਣਾ, ਹਨਾ? ਹਾਂ, ਹੂੰ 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 ਹੁਣ ਤੁਸੀਂ ਕੰਮ ਕਰਨਾ ਮੇਰੇ ਭਰਾ ਨੇ, ਠੀਕ ਹੈ ਨਾ?
ਹਾਂਜੀ, ਬਿਲਕੁਲ ਬਿਲਕੁਲ।
ਗੁਰੂ ਸਾਹਿਬ ਦੇ ਗੁਰੂ ਸਾਹਿਬ ਨੇ ਤੁਹਾਨੂੰ ਅਗਰ ਦੇਤੀ ਹੈ ਤੇ ਆਪਾਂ ਹੁਣ ਕੰਮ ਕਰਨਾ ਤੇ ਸੋਹਣਾ ਕਰਕੇ ਦਿਖਾਣਾ ਵੀ ਆ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ
ਦੇਖੋ ਤੁਸੀਂ ਕਿੱਥੇ ਬੈਠੇ ਸੀ ਅਗਰਬੱਤੀਆਂ ਜਾਂ ਕਿੱਦਾਂ, ਹਨਾ?
ਹਾਂਜੀ
ਮਹਾਰਾਜ ਨੇ ਹੁਣ ਤੁਹਾਨੂੰ ਇੱਥੇ ਤੱਕ ਪਹੁੰਚਾਤਾ ਤੇ ਇਹਦੇ ਤੋਂ ਤੁਸੀਂ ਬੜੇ ਕੰਮ ਕਰਨ ਕਰ ਸਕਦੇ ਹੋ, ਚਾਹੇ ਢੋਆ ਢੋਆਈ ਦਾ ਕੰਮ ਵੀ ਕਰ ਲਓ ਜਾਂ ਤੁਸੀਂ ਸਬਜ਼ੀ ਵੇਚਣੀ ਸਬਜ਼ੀ ਵੇਚ ਲਓ।
ਹਾਂਜੀ। ਬਿਲਕੁਲ ਬਿਲਕੁਲ।
ਬਾਕੀ ਤੁਹਾਨੂੰ ਬੇਲ ਬੇਲਪੂੜੀ ਦਾ ਹੁਨਰ ਤੇ ਆਉਂਦਾ ਹੀ ਆ, ਹਾਂ, ਤੇ ਉਹ ਤੁਸੀਂ ਕਰ ਸਕਦੇ ਹੋ ਰਮਾਨ ਨਾਲ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਚਲੋ ਆਜੋ, ਪੈਸੇ ਦੇ ਦਈਏ ਭਾਜੀ ਨੂੰ, ਆਜੋ। ਲਓ ਲਓ, ਇੱਕ ਆਹ ਫੋਟੋ ਵੀ ਲਓ ਜੀ ਤੁਸੀਂ।
ਅੱਗੇ ਅੱਗੇ ਆਓ, ਆ ਲਓ। ਇਹ ਵਾਹਿਗੁਰੂ ਤੁਹਾਨੂੰ ਘਰ ਘਰ ਆਏ ਨੇ।
ਇਹ ਬਾਬਾ ਦੀਪ ਸਿੰਘ ਦੀ ਫੋਟੋ ਤੁਹਾਨੂੰ ਤਾਂ ਦੇ ਰਹੇ ਆ ਕਿ ਇਹਨਾਂ ਨੂੰ ਤੁਸੀਂ ਅੰਗ ਸੰਗ ਨਾਲ ਸਮਝਿਓ, ਠੀਕ ਹੈ?
ਹਮ, ਠੀਕ ਹੈ ਜੀ।
ਇਹ ਗੱਡੀ ਵੇਚਣੀ ਨਹੀਂ,
ਹਾਂ ਹਾਂ
ਨਹੀਂ ਵੀਰ ਜੀ।
ਰਾਤ ਨੂੰ ਦਸ ਰੁਪਏ ਰੋਜ਼ ਜੋੜਨੇ ਆ, ਉਹ ਟੁੱਟ ਭੱਜ ਤੇ ਲਾ ਲੈਣੇ ਆ।
ਹਾਂ, ਵੇਚਣੀ ਨਹੀਂ ਗੱਡੀ, ਠੀਕ ਹੈ? ਭਾਈ ਤੁਸੀਂ ਕਰ ਸਕਦੇ ਹੋ, ਜ਼ਰੂਰ ਕਰਿਓ, ਠੀਕ ਹੈ ਨਾ?
ਨਾ। ਹਾਂਜੀ ਹਾਂਜੀ ਵੀਰ ਜੀ, ਬਿਲਕੁਲ।
ਬੇਲਪੂਰੀ ਬਣਾ ਕੇ ਵੇਚਿਓ, ਉਹਦੇ ਨਾਲ ਚਾਰ ਪੈਸੇ ਬਚਦੇ ਉਹਦੇ ਨਾਲ, ਉਹਦੇ 'ਚ ਬੇਲ ਬੇਲਪੂਰੀ 'ਚ।
ਹਾਂਜੀ ਵੀਰ ਜੀ। ਉਹ ਇਹ ਆ ਵੀ ਚਲੋ ਖਰਚਾ ਖੁਰਚਾ ਕੁਛ ਜਿੱਦਾਂ ਮੰਨ ਲਓ ਵੀ ਜੇ ਚਾਰ ਸੌ ਦਾ ਸਮਾਨ ਆਇਆ ਤੇ ਉਹ ਦੋ ਦਿਨਾਂ 'ਚ ਵੇਚ ਜਾਂਦਾ ਵਾ, ਇੱਕ ਦਿਨ 'ਚ ਤੇ ਸਾਰਾ ਵਿਕਣਾ ਹੀ ਨਹੀਂਗਾ।
ਹੂੰ ਹੂੰ ਹੂੰ। ਅੱਜ ਕਿੰਨੇ ਪੈਸੇ ਕਮਾਏ ਸਵੇਰ ਦੇ ਕੋਈ ਹੈਗੇ?
ਅੱਜ ਵੀਰ ਜੀ ਮੈਂ ਸਿਰਫ ਵੀਹ ਰੁਪਏ ਕਮਾਏ ਸੀ, ਉਹ 'ਚੋਂ ਦਸ ਰੁਪਏ ਮੈਂ ਕਿਰਾਇਆ ਉੱਧਰੋਂ ਦੇ ਦਿੱਤਾ ਜੀ।
ਵੀਹ ਰੁਪਏ ਕਮਾਏ ਸਵੇਰ ਦੇ ਅਗਰਬੱਤੀ ਵੇਚ ਕੇ, ਅਗਰਬੱਤੀਆਂ ਵੇਚ। ਹੂੰ
ਜੇ ਤੁਹਾਨੂੰ ਮੈਂ ਫੋਨ ਤੁਸੀਂ ਕੀਤਾ, ਦਸ ਮੈਂ ਆਟੋ ਵਾਲੇ ਨੂੰ ਦੇ ਕੇ ਫਿਰ ਮੈਂ ਇੱਥੇ ਆ ਗਿਆ, ਮੈਂ ਅੱਗੇ ਚਲੇ ਗਿਆ।
ਹੂੰ ਹੂੰ ਹੂੰ। ਆਪਾਂ ਧੰਨ ਗੁਰੂ ਰਾਮਦਾਸ ਜੀ। ਖੁਸ਼ ਹੋ ਨਾ ਬਾਬਿਓ?
ਬਿਲਕੁਲ ਜੀ, ਹਾਂਜੀ ਹਾਂਜੀ,
ਖੁਸ਼ ਹੋ? ਚਲੋ ਖੁਸ਼ ਹੀ ਚਾਹੀਦੇ ਹੋ। ਚਲੋ ਹੁਣ ਬਸ ਕੰਮ ਕਰਨਾ
ਬਿਲਕੁਲ ਜੀ।
ਸਾਨੂੰ ਬੇਲਪੂਰੀ ਖਵਾ ਕੇ ਜਾਣੀ ਇੱਥੇ।
ਹਾਂ, ਤੇ ਸਾਨੂੰ ਬੇਲ ਪੁੜੀ ਖਵਾ ਕੇ ਜਾਣੀ
ਠੀਕ ਹੈ,
ਹਾਂ, ਇੱਥੇ ਖਵਾ ਕੇ
ਆ, ਠੀਕ
ਠੀਕ ਹੈ,
ਜਾਣੀ ਹੈ। ਸਾਨੂੰ ਲੱਗੇਗਾ
ਹੈ?
ਠੀਕ ਹੈ,
ਪਤਾ ਬੇਲਪੂਰੀ ਵੇਚਦੇ ਪਏ ਨੇ।
ਹਾਂ, ਚਲੋ ਪਿਆਰ, ਠੀਕ ਹੈ ਜੀ, ਓਕੇ ਪਿਆਰੋ, ਚਲੋ ਠੀਕ ਹੈ ਜੀ,
ਠੀਕ ਹੈ ਜੀ, ਠੀਕ ਹੈ। ਤੁਸੀਂ ਜਿੱਦਣ ਤੁਸੀਂ ਇੱਥੇ ਬੈਠੇ ਹੋਗੇ ਮੈਨੂੰ ਫੋਨ ਪਹਿਲਾਂ ਕਰ ਦਿਓ ਅੱਧਾ ਘੰਟਾ,
ਤੁਸੀਂ
ਠੀਕ ਹੈ ਪਿਆਰੋ।
ਮੈਂ ਲੈ ਆਵਾਂਗਾ ਬਣਾ
ਤੁਹਾਨੂੰ ਪੈਸੇ
ਜਦੋਂ
ਕੇ।
ਦਾਂਗੇ, ਤੁਹਾਨੂੰ ਫ੍ਰੀ ਨਹੀਂ ਖਾਣੀ, ਤੁਹਾਨੂੰ ਪੈਸੇ
ਜਦੋਂ ਤੁਸੀਂ ਲੰਘੇ ਉਦੋਂ ਤੁਸੀਂ ਬਸ ਕਰ ਦਿਓ, ਠੀਕ ਹੈ ਜੀ?
ਠੀਕ ਹੈ,
ਦੇਣੇ ਆ।
ਠੀਕ ਹੈ, ਚਲੋ ਓਕੇ ਪਿਆਰਿਓ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ।